ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਨਾ ਆਪਾਂ ਖੁਲਾਸੇ ਕਰਦੇ ਹਾਂ ਨਾਨਕਸਰ ਸਮਾਧ ਭਾਈ ਵਾਲੇ ਮਹੰਤਾਂ ਦੇ। ਸੋ ਇਹ ਡੇਰਾ ਕਿਵੇਂ ਬਣਿਆ ਏ ਕਿ ਬਾਬਾ ਨੰਦ ਸਿੰਘ ਜੀ ਹੋਏ ਨੇ, ਬਾਬਾ ਈਸ਼ਰ ਸਿੰਘ ਜੀ ਹੋਏ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਚਾਰ ਸੇਵਕ ਨੇ, ਉਹਨਾਂ ਚਾਰ ਗੱਦੀਆਂ ਲੱਗ ਜਾਂਦੀਆਂ ਨੇ। ਜਿਹੜੀ ਚੌਥੀ ਗੱਦੀ ਆ ਇੱਕ ਮੰਨ ਲਓ ਵੀ ਉਹ ਨਾਨਕਸਰ ਸਮਾਧ ਭਾਈ ਡੇਰਾ ਏ। ਇਸ ਡੇਰੇ ਦੇ ਨਾਲ ਸੰਬੰਧਿਤ 18 ਡੇਰੇ ਹੋਰ ਨੇ, ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਨੈਰੋਬੀ ਤੇ ਇੰਡੀਆ ਵਿੱਚ। 8-9 ਵਿਦੇਸ਼ਾਂ ਵਿੱਚ ਨੇ ਤੇ 8-9 ਇੱਧਰ ਨੇ। ਇੱਕ ਡੇਰਾ ਸਾਡੇ ਪਿੰਡ ਵੀ ਇੱਥੇ ਇਹਨਾਂ ਨੇ ਲਾਗੇ ਖੋਲ੍ਹਿਆ ਏ, ਜਿਹਦਾ ਮੈਂ ਸਖਤ ਸ਼ਬਦਾਂ ਵਿੱਚ ਸ਼ਰੇਆਮ ਸੰਗਤਾਂ ਦੇ ਸਾਹਮਣੇ ਵਿਰੋਧ ਕਰਦਾ ਹੁੰਦਾ, ਉਹਨਾਂ ਦੀ ਸੱਚਾਈ ਦੱਸਦਾ ਹੁੰਦਾ ਏ। ਸੋ ਇਹਨਾਂ ਡੇਰਿਆਂ ਦੀ ਸੱਚਾਈ ਕੀ ਹੈ ਕਿ ਬਾਬਾ ਗੁਰਦੇਵ ਸਿੰਘ ਜੀ ਹੁਣਾਂ ਨੇ, ਜਿਨ੍ਹਾਂ ਨੇ ਬਾਬਾ ਈਸ਼ਰ ਸਿੰਘ ਜੀ ਕੋਲ ਰਹਿ ਕੇ 12 ਸਾਲ ਜਿਨ੍ਹਾਂ ਨੇ ਸੇਵਾ ਕੀਤੀ ਤੇ ਬਾਅਦ ਵਿੱਚ ਉਹਨਾਂ ਨੂੰ ਇੱਥੇ ਗੁਰਦੁਆਰਾ ਬਣਾ ਕੇ ਦਿੱਤਾ। ਸੋ ਇਹਨਾਂ ਨੇ ਇੱਕ ਮਰਿਆਦਾ ਬਣਾਈ ਵੀ ਜਿਹੜਾ ਮੇਰੇ ਕੋਲ ਬਿਹੰਗਮ ਰਹੂਗਾ ਉਹ ਵਿਆਹ ਨਹੀਂ ਕਰਾ ਸਕਦਾ, ਜਿਹਨੇ ਪਰਮਾਨੈਂਟ ਰਹਿਣਾ ਹੈ। ਤੇ ਇਹਨਾਂ ਨੇ ਮਹੰਤੇ ਤੇ ਬਿਹੰਗਮ ਰੱਖਣੇ ਸ਼ੁਰੂ ਕਰ ਦਿੱਤੇ। ਬਿਹੰਗਮ ਜਿਵੇਂ ਸੰਸਕ੍ਰਿਤ ਦਾ ਸ਼ਬਦ ਹੈ ਵਿਹ ਪਲੱਸ ਗਮ, ਮਤਲਬ ਕਿ ਆਕਾਸ਼ ਵਿੱਚ ਗਮਤਾ ਕਰਨ ਵਾਲਾ, ਮਤਲਬ ਪੰਛੀ। ਸੋ ਅਸਲ ਦੇ ਵਿੱਚ ਜਿਹੜੇ ਬਿਹੰਗਮ ਦੇ ਅਰਥ ਹੁੰਦੇ ਨੇ ਉਹ ਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਵੇਂ ਗੁਰਮਤਿ ਅਨੁਸਾਰ ਜੋ ਸਿੱਖ ਦਾ ਜੀਵਨ ਆ ਕਿ ਉਹਨੇ ਬਿਹੰਗਮ ਵਰਗਾ ਜੀਵਨ ਜਿਉਣਾ ਹੈ। ਕਿਵੇਂ ਵੀ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੇ ਸਾਨੇ, ਸ਼ਬਦ ਸੁਰਤ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਦੂਜੇ ਪਾਸੇ ਗ੍ਰਹਿ ਤਜ ਬਨ ਖੰਡ ਚਾਹੀਏ ਜਾਈਏ ਚੁਣ ਖਾਈਏ ਕੰਦਾ, ਅਜਹੂ ਬੇਕਾਰ ਨਾ ਛੋਡਈ ਪਾਪੀ ਮਨ ਮੰਦਾ। ਸੋ ਅਨੇਕਾਂ ਪ੍ਰਮਾਣ ਹੈਗੇ ਨੇ ਬਾਣੀ ਵਿੱਚ, ਹੋਏ ਅਤੀਤ ਗ੍ਰਸਤ ਤਜ ਫਿਰ ਉਹਨੂੰ ਕੇ ਕਰ ਮੰਗਣ ਜਾਈ। ਸੋ ਜੇ ਇਹ ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ ਬੈਰਾਗੀ ਬੰਧਨ ਕਰੇ ਤਾਂ ਕੋ ਬਡੋ ਅਪਾਗ। ਅਨੇਕਾਂ ਬਾਣੀ ਵਿੱਚ ਪ੍ਰਮਾਣ ਨੇ। ਸੋ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਮੁੱਦੇ ਤੇ ਆਵਾਂ ਤੇ ਬਿਹੰਗਮ ਜਿਹੜਾ ਗੁਰਮਤਿ ਅਨੁਸਾਰ ਆ ਨਾ, ਉਹ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਭਾਈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵਰਗੇ ਤੇ ਭਾਈ ਮਣੀ ਸਿੰਘ ਜੀ ਵਰਗੇ ਜਿਨ੍ਹਾਂ ਦੇ ਵੱਡੇ ਪਰਿਵਾਰ ਨੇ, ਉਹ ਅਸਲੀ ਬਿਹੰਗਮ ਨੇ, ਜਿਹੜੇ ਆਪਣੇ ਘਰ ਪਰਿਵਾਰ ਦੇ ਵਿੱਚ ਰਹਿ ਕੇ ਤੇ ਸੁਰਤ ਅਕਾਲ ਪੁਰਖ ਦੇ ਨਾਲ ਜੋੜੀ ਰੱਖਦੇ ਨੇ, ਆਪਣੇ ਸੁਰਤ ਮੰਡਲ ਵਿੱਚ ਉੱਚੀਆਂ ਆਤਮਿਕ ਉਡਾਰੀਆਂ ਲਾਉਂਦੇ ਨੇ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਲੈ ਸਾਨੇ, ਸ਼ਬਦ ਸੁਰਤ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਘਾਲ ਕਾ ਇੱਕ ਸ਼ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਵਾਲਾ ਜਿਹੜਾ ਗੁਰਮਤਿ ਦਾ ਰਾਹ ਹੈਗਾ ਏ। ਬਾਕੀ ਜਿਹੜੇ ਇਹ ਬਿਹੰਗਮ ਨੇ, ਜਿਵੇਂ ਅਖੌਤੀ ਬ੍ਰਹਮਚਾਰੀ ਜਿਵੇਂ ਛੜੇ ਹੋ ਗਏ, ਇਹਨਾਂ ਵਾਸਤੇ ਤੇ ਬਚਨ ਨੇ ਬਿੰਦ ਰੱਖ ਜਿਉ ਤਰੀਏ ਪਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਬਿੰਦ ਕੇ ਸਦਈਆ ਤਾਹੇ ਹੀਚ ਕੇ ਬਡਈਆ। ਗੁਰਬਾਣੀ ਵਿੱਚ ਹੀ ਇਹਨਾਂ ਨੂੰ ਲਾਹਨਤਾਂ ਪਾਈਆਂ ਨੇ। ਸੋ ਖੁਸਰੇ ਇਹ ਜਿਹੜੇ ਕਿਹਾ। ਸੋ ਮੈਂ ਹੁਣੇ ਤੁਹਾਨੂੰ ਸੈਂਕੜੇ ਪ੍ਰਮਾਣ ਮੈਨੂੰ ਜ਼ਬਾਨੀ ਯਾਦ ਹੈ, ਤੁਹਾਨੂੰ ਦੇ ਸਕਦਾ ਇਸ ਵਿਸ਼ੇ ਤੇ, ਪਰ ਹੁਣ ਆਪਾਂ ਮੇਨ ਮੁੱਦੇ ਤੇ ਆਈਏ ਕਿ ਬਿਹੰਗਮ ਰੱਖਣੇ ਸ਼ੁਰੂ ਕੀਤੇ ਛੜੇ ਬੰਦੇ ਵੀ ਵਿਆਹ ਨਹੀਂ ਕਰਾ ਸਕਦੇ। ਸੋ ਇਹਨਾਂ ਦੀ ਡਿਊਟੀ ਤੇ ਇਹ ਬਣਦੀ ਸੀ ਮਹੰਤਾਂ ਦੀ ਬਈ ਤੁਸੀਂ ਕੋਈ ਗੁਰਸਿੱਖੀ ਦਾ ਪ੍ਰਚਾਰ ਕਰਨਾ ਹੈ, ਕੋਈ ਗੁਰਮਤਿ ਦੇ ਨਾਲ ਬੱਚਿਆਂ ਨੂੰ ਜੋੜ ਕੇ ਤੇ ਉਹਨਾਂ ਨੂੰ ਜੀਵਨ ਦੇ ਵਿੱਚ ਅੱਗੇ ਵਧਾਉਣਾ ਹੈ। ਤੇ ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਦੇ ਮੁੱਖ ਕੰਮ ਕਿਹੜੇ ਹੈਗੇ ਨੇ ਮਹੰਤਾਂ ਦੇ, ਵੀ ਜਿਹੜੇ ਮੇਰੇ ਕੋਲ ਪੁਖਤਾ ਸਬੂਤ ਹੈਗੇ ਨੇ ਸਾਰੀਆਂ ਚੀਜ਼ਾਂ ਦੇ, ਜਿਵੇਂ ਕਿ ਇਹ ਲੋਕ ਨਸ਼ੇੜੀ ਨੇ, ਜਿਵੇਂ ਸਮਲਿੰਗ ਭੋਗੀ ਨੇ, ਜਿਵੇਂ ਇਹ ਲੋਕ ਦਾੜ੍ਹੀ ਦੀ, ਕੇਸਾਂ ਦੀ ਬੇਅਦਬੀ ਕਰਦੇ ਨੇ, ਜਿਵੇਂ ਦਾੜ੍ਹੀ ਨੂੰ ਧੂਪ ਲਾ ਕੇ ਸਾੜਨਾ, ਦਾੜ੍ਹੀ ਦੇ ਵਾਲ ਕਾਲੇ ਕਰ ਲਓ, ਗੁਪਤ ਅੰਗਾਂ ਤੋਂ ਵਾਲ ਕੱਟ ਲਓ। ਸੋ ਇਹੋ ਜਿਹੇ ਜਿਹੜੇ ਇਹ ਅਪਰਾਧ ਕਰਦੇ ਨੇ, ਤੇ ਜਿਵੇਂ ਲੜਕੇ ਲੜਕੀਆਂ ਦੇ ਬਲਾਤਕਾਰ ਕਰਨੇ ਤੇ ਹੋਰ ਅਨੇਕਾਂ ਹੀ ਇਸ ਤਰ੍ਹਾਂ ਦੇ ਜਿਹੜੇ ਪਾਪ ਕਰਨੇ, ਜਿਹੜਾ ਕੋਈ ਇਹਨਾਂ ਦੇ ਵਿਰੁੱਧ ਆਵਾਜ਼ ਚੁੱਕੇ ਉਹਦੀ ਕੁੱਟਮਾਰ ਕਰਾ ਦੇਣੀ, ਔਰ ਤੇ ਮਤਲਬ ਅਨੇਕਾਂ ਤਰ੍ਹਾਂ ਦੇ ਇਹਨਾਂ ਨੇ ਜਿਹੜੇ ਤਸ਼ੱਦਦ ਕਰਨੇ ਆ। ਸੋ ਇਹਨਾਂ ਦੇ ਜਿਹੜੇ ਮੈਂ ਕੁਝ ਇਹ ਮਹੰਤ ਸਾਰਾ ਇਹ ਜਿਹੜੇ ਕੰਮ ਕਰਦੇ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਵੀ ਬੇਅਦਬੀਆਂ ਜਿਵੇਂ ਕਰਨੀਆਂ, ਸੋ ਉਹ ਵੀ ਇਹਨਾਂ ਦੇ ਸ਼ਰੇਆਮ ਪੂਰਾ ਨੈੱਟ ਤੇ ਸਾਰੀਆਂ ਵੀਡੀਓ ਚੜ੍ਹੀਆਂ ਹੋਈਆਂ ਨੇ ਵੀ ਕਿਵੇਂ ਉਸ ਤਰ੍ਹਾਂ ਹੀ ਵਿੱਚ ਹੀ ਜੋੜੇ ਪਏ ਹੁੰਦੇ ਨੇ ਗੱਡੀ ਦੇ ਵਿੱਚ ਹੀ, ਉਸ ਤਰ੍ਹਾਂ ਹੀ ਸਰੂਪ ਮਹਾਰਾਜ ਦਾ ਰੱਖ ਕੇ ਲੈ ਜਾਂਦੇ ਨੇ, ਉੱਦਾਂ ਹੀ ਪੋਥੀਆਂ ਲੈ ਜਾਂਦੇ ਨੇ, ਏਦਾਂ ਟੈਚੀ ਚ ਪਾ ਕੇ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇਹ ਭੇਜ ਦਿੰਦੇ ਨੇ। ਇਹ ਕਿਸੇ ਨੂੰ ਕਿਹੜਾ ਪਤਾ ਲੱਗਣਾ, ਪਰ ਜਦੋਂ ਪਤਾ ਲੱਗਦਾ ਫਿਰ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਵੀਡੀਓ ਵਾਇਰਲ ਵੀ ਹੋਈਆਂ ਨੇ, ਇਹਨਾਂ ਤੇ ਪਰਚੇ ਵੀ ਹੋਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਦਲੇ। ਸੋ ਖੁਦ ਮੈਨੂੰ ਇਹਨਾਂ ਨੇ ਕਿੰਨੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਅਕਾਲ ਪੁਰਖ ਦੀ ਕਿਰਪਾ ਨਾਲ ਤੇ ਆਪਾਂ ਚਲੋ ਇਸ ਤਰ੍ਹਾਂ ਤੁਹਾਡੇ ਸਾਹਮਣੇ ਆ। ਤੇ ਸੋ ਇਹ ਜਿਹੜੇ ਇਸ ਤਰ੍ਹਾਂ ਦੇ ਇਹ ਬਦਮਾਸ਼ੀ ਟਾਈਪ ਦੇ ਬੰਦੇ ਨੇ ਤੇ ਇਹੋ ਜਿਹੇ ਕੰਮ ਕਰਦੇ ਨੇ। ਹੋਰ ਅਨੇਕਾਂ ਜਿਵੇਂ ਨੌਜਵਾਨਾਂ ਨੂੰ ਨਸ਼ਿਆਂ ਤੇ ਲਾ ਕੇ ਮਾਰਨਾ, ਹੋਰ ਇਹੋ ਜਿਹੀਆਂ ਜਿਵੇਂ ਸੈਕਸ ਵਾਲੀਆਂ ਜਿਵੇਂ ਦਵਾਈਆਂ ਖਾਣੀਆਂ ਤੇ ਕਾਮ ਵਾਸਨਾ ਦੇ ਭੋਗ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਨੇ ਕਰਨੇ, ਔਰ ਖੁਦ ਦੀਆਂ ਪ੍ਰਾਪਰਟੀਆਂ ਬਣਾਉਣੀਆਂ, ਵਾਹ ਲੱਗਦੀ ਜਿੰਨੀਆਂ ਵੀ ਹੋ ਸਕਦੀਆਂ ਨੇ ਇਹਨਾਂ ਕੋਲ। ਹੋਰ ਕੋਈ ਗੁਰਮਤਿ ਦਾ, ਕੋਈ ਗੁਰਸਿੱਖੀ ਦਾ ਪ੍ਰਚਾਰ ਨਹੀਂ। ਇਹ ਤੇ ਅਸਲ ਦੇ ਵਿੱਚ ਗੁੰਡੇ ਤੇ ਬਹੁਤ ਵੱਡੇ ਰਾਖਸ਼ ਤੇ ਬਦਮਾਸ਼ ਬੰਦੇ ਨੇ, ਬਾਹਰੋਂ ਸਾਧ ਦਿਖਦੇ ਨੇ ਪਰ ਅੰਦਰੋਂ ਇਹ ਚੋਰਾਂ ਦੇ ਚੋਰ ਨੇ। ਸੋ ਇਹਨਾਂ ਦੀਆਂ ਮੈਂ ਕੁਝ ਘਟਨਾਵਾਂ ਦੱਸ ਦੇਵਾਂ ਵੀ ਜਿਵੇਂ ਹੁਣ ਅਮਰੀਕ ਮਹੰਤ ਆ, ਉਹਨੂੰ ਪਹਿਲਾਂ ਇੱਥੋਂ ਕੱਢਿਆ ਗਿਆ ਸੀ ਵੀ ਉਹ ਜੋ ਸਮਲਿੰਗ ਭੋਗੀ ਸੀ, ਨਸ਼ੇੜੀ ਸੀ, ਪ੍ਰਾਪਰਟੀਆਂ ਬਣਾ ਰਿਹਾ ਸੀ, ਗਾਲਾਂ ਕੱਢਦਾ ਸੀ, ਅਯਾਸ਼ ਸੀਗਾ। ਸੋ ਇਹੋ ਜਿਹੇ ਪਤਾ ਨਹੀਂ ਕਿੰਨੇ ਅਪਰਾਧ ਉਹਨੇ ਕੀਤੇ। ਇੱਥੋਂ ਉਹਨੂੰ ਕੱਢਿਆ ਭਾਈ ਕੀ ਸਮਾਧ ਤੋਂ, ਵੀ 10 ਸਾਲ ਉਹਨੇ ਇੱਥੇ ਮਹੰਤ ਰਿਹਾ। ਇੱਥੋਂ ਬਖਤਲੇ ਚਲ ਗਿਆ ਉਹ ਨਾਨਕਸਰ ਕੁਰੂਕਸ਼ੇਤਰ, ਉੱਥੇ ਵੀ ਉਹੀ ਕੰਮ ਕਰਦਾ ਸੀ, ਉੱਥੋਂ ਫੇਰ ਕੱਢਿਆ 10 ਸਾਲ ਬਾਅਦ, ਇਹੀ ਇਲਜ਼ਾਮ ਲੱਗੇ ਤੇ ਇਹ ਫਿਰ ਇੱਥੇ ਆ ਗਿਆ ਨਾਨਕਸਰ ਸਮਾਧ ਭਾਈ, ਹੁਣ ਇੱਥੋਂ ਦਾ ਮੁੱਖ ਬੁਲਾਰਾ ਬਣਿਆ ਹੈ। ਤੇ ਬਾਕੀ ਜਿਹੜਾ ਮਨਿੰਦਰ ਸਿੰਘ ਮੰਨੂ ਹੈ, ਉਹਨੇ ਦੇਖ ਲਓ ਕਿੰਨਾ ਬੱਚੇ ਦੇ ਨਾਲ ਮੰਨ ਲਓ ਵੀ ਇੰਨਾ ਬੁਰੀ ਤਰ੍ਹਾਂ ਦੇ ਨਾਲ ਉਸ ਦੇ ਨਾਲ ਜਿਹੜਾ ਬੱਚੇ ਨਾਲ ਬਲਾਤਕਾਰ ਕੀਤਾ ਤੇ ਉਹ ਬੱਚਾ ਇਤਨਾ ਜ਼ਖਮੀ ਹੋ ਗਿਆ। ਫਿਰ ਬੱਚੇ ਦੇ ਹਾਰਮੋਨੀਅਮ ਸਿਖਾਉਣ ਦੇ ਨਾਂ ਤੇ ਉਹਨੂੰ ਪ੍ਰੈਗਨੈਂਟ ਕਰ ਦਿੱਤਾ, ਬਲਾਤਕਾਰ ਕੀਤਾ। ਉਹਦੇ ਦੋ ਚਾਰ ਸਾਥੀਆਂ ਨੇ ਹੋਰਨਾਂ ਨੇ ਵੀ ਕੀਤਾ।
ਪਰਚਾ ਵੀ ਹੋਇਆ, ਪਰ ਇਹ ਪੈਸੇ ਦੇ ਜ਼ੋਰ ਨਾਲ ਫੇਰ ਇਹ ਬਚ ਜਾਂਦੇ ਨੇ। ਜਿਵੇਂ ਭਗਵੰਤ ਆ, ਉਹਨੇ ਲੜਕੀ ਦੇਣੀ ਕੀਤੀ ਵੀ ਤੇਰੇ ਘਰ ਲੜਕਾ ਹੋਊਗਾ। ਇੱਕ ਬੀਬੀ ਨੂੰ ਕਿਹਾ, ਕਿਸੇ ਪਾਠੀ ਦੀ ਘਰਵਾਲੀ ਨੂੰ, ਲਾਗੇ ਹੀ ਕੋਈ ਪਿੰਡ ਆ ਸਮਾਧ ਭਾਈ ਦੇ, ਤੇ ਉਹਦੇ ਘਰ ਲੜਕਾ ਹੋ ਗਿਆ। ਫਿਰ ਉਹਨੇ ਦੱਸਿਆ ਵੀ ਇਹ ਰਾਗੀ ਨੇ ਕਿਹਾ ਸੀ ਵੀ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ ਵੀ ਤੇਰੇ ਘਰ ਲੜਕਾ ਹੋਊਗਾ, ਤੇ ਪਰ ਲੜਕੀ ਹੋਈ ਆ। ਬੜਾ ਰੌਲਾ ਪਿਆ, ਉਸ ਬੰਦੇ ਨੂੰ ਵੀ ਕੁਛ ਨਹੀਂ ਕਿਹਾ, ਸਿਰਫ ਦੂਸਰੀ ਠਾਠ ਵਿੱਚ 2 ਮਹੀਨੇ ਵਾਸਤੇ ਭੇਜ ਦਿੱਤਾ, ਫਿਰ ਵਾਪਸ ਉੱਥੇ ਹੀ ਲੈ ਆਉਂਦੇ ਨੇ। ਸੋ ਇਸ ਤਰ੍ਹਾਂ ਦੀਆਂ ਇਹਨਾਂ ਦੇ ਪਤਾ ਨਹੀਂ ਕਿੰਨੇ ਕੁ ਕੁਕਰਮਾਂ ਦੀਆਂ ਮੇਰੇ ਕੋਲ ਲਿਸਟਾਂ ਹੀ ਭਰੀਆਂ ਪਈਆਂ ਨੇ, ਕਿਤਨੇ ਕੁ ਇਹਨਾਂ ਨੇ ਪਾਪ ਤੇ ਇਹਨਾਂ ਨੇ ਜਿਹੜੇ ਇਹ ਗੁਨਾਹ ਇਹਨਾਂ ਨੇ ਕੀਤੇ ਹੋਏ ਨੇ। ਜਿਹੜਾ ਸਰਜੀਤ, ਜਿਹੜਾ ਆਪਣੇ ਆਪ ਨੂੰ ਕਹਿੰਦਾ ਬਾਬਾ ਜੀ ਦਾ ਗੜਵਈ ਸੇਵਾਦਾਰ, ਇਹਨੇ ਹਮੇਸ਼ਾ ਹੀ ਬਦਮਾਸ਼ ਤੋਂ ਬਦਮਾਸ਼ ਬੰਦੇ ਆਪਣੇ ਕੋਲ ਰੱਖੇ ਨੇ ਤੇ ਇਹਦੇ ਚੇਲਿਆਂ ਦੀਆਂ ਬਦਮਾਸ਼ੀਆਂ ਜਿਹੜੇ ਇਹਨੇ ਕਰਵਾਈਆਂ ਨੇ, ਉਹ ਸਾਰੇ ਮੇਰੇ ਕੋਲ ਸਬੂਤ ਔਨ ਰਿਕਾਰਡ ਪਏ ਨੇ ਕਿ ਹਮੇਸ਼ਾ ਬਦਮਾਸ਼ ਬੰਦਿਆਂ ਨੂੰ ਪ੍ਰਮੋਟ ਕਰਦਾ, ਗੱਦੀ ਲੈਣ ਵਾਸਤੇ ਕਿਤਨੀਆਂ ਸ਼ੜਯੰਤਰ ਸਾਜ਼ਿਸ਼ਾਂ ਕਰਦਾ ਹੈਗਾ ਏ। ਸੋ ਗਲਤ ਇਹਦੇ ਜਿਹੜੇ ਚੇਲਿਆਂ ਦੇ ਬਹੁਤ ਖਤਰਨਾਕ ਮੇਰੇ ਕੋਲ ਜਿਹੜੇ ਨੇ ਸਬੂਤ ਪਏ ਨੇ ਵੀ ਕਿੰਨੇ ਬੱਚੇ ਬੱਚੀਆਂ ਦੇ ਹੁਣ ਤੱਕ ਬਲਾਤਕਾਰ ਕਰਵਾ ਚੁੱਕੇ ਨੇ, ਕਿਤਨੇ ਪਾਪ ਕੁਕਰਮ ਕਰਵਾ ਰਹੇ ਨੇ, ਕਿੰਨਾ ਧਰਮ ਦੇ ਨਾਂ ਤੇ ਇਹ ਕਿੰਨੀ ਗੰਦਗੀ ਫੈਲਾ ਰਹੇ ਨੇ। ਲੋਕ ਤੇ ਚਲੋ ਦੇਖੋ ਜਿਹੜੇ ਮੰਨਣ ਵਾਲੇ ਕਈ ਹੁਣ ਭੇਡਾਂ ਹੁੰਦੀਆਂ ਹੀ, ਤੁਹਾਨੂੰ ਪਤਾ ਵੀ ਸਰਸੇ ਵਾਲੇ ਦੀਆਂ ਕਿੰਨੀਆਂ ਭੇਡਾਂ ਨੇ, ਉਹਨੂੰ ਬਲਾਤਕਾਰ ਦੀ ਸਜ਼ਾ ਵੀ ਹੋ ਗਈ, ਫੇਰ ਵੀ ਉਹਨੂੰ ਲੋਕ ਜਿਹੜੇ ਅੱਜ ਵੀ ਕਹਿੰਦੇ ਨੇ ਨਹੀਂ ਸਾਡੇ ਇਹ ਪਾਪਾ ਜੀ ਨੇ, ਪਾਪਾ ਜੀ ਨੇ। ਬਲਜਿੰਦਰ ਪਾਸਟਰ ਜਿਹੜਾ ਏ ਉਹਨੂੰ ਕਹਿੰਦੇ ਨਹੀਂ ਪਾਪਾ ਜੀ ਐਸਾ ਕੰਮ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਚੇਲੇ ਹੋਏ ਸਾਡਾ ਵਿਰੋਧ ਕਰਦੇ ਨੇ, ਬਾਅਦ ਵਿੱਚ ਸਾਨੂੰ ਮਾਰਨ ਤੱਕ ਆਉਂਦੇ ਨੇ ਵੀ ਧਮਕੀਆਂ ਦਿੰਦੇ ਨੇ, ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ। ਤੇ ਇਹਨਾਂ ਦੇ ਤੇ ਸਮਝ ਲੱਗਣੀ ਨਹੀਂ, ਪਰ ਜਿਹੜੇ ਜਾਗਰੂਕ ਜਿਹੜੇ ਗੁਰਸਿੱਖ ਹੈਗੇ ਨੇ, ਜਿਹੜੇ ਗੁਰਮਤਿ ਦਾ ਗਿਆਨ ਰੱਖਦੇ ਨੇ, ਤੁਸੀਂ ਸਮਝੋ ਕਿ ਜਦੋਂ ਆਪਣੇ ਕੋਲ ਸਾਰੇ ਸਬੂਤ ਹੈਗੇ ਨੇ, ਜਦੋਂ ਇਹਨਾਂ ਦੇ ਪਾਪ ਸਾਰੇ ਸਾਡੇ ਸਾਹਮਣੇ ਨੇ, ਜਦੋਂ ਇਹ ਗੁਰੂ ਨਾਨਕ ਦੇ ਚਲਾਏ ਹੋਏ ਫਲਸਫੇ ਤੋਂ ਉਲਟ ਚੱਲ ਰਹੇ ਨੇ, ਤੇ ਫਿਰ ਇਹਨਾਂ ਨੂੰ ਇਹਨਾਂ ਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਨਾ। ਇਸ ਕਰਕੇ ਸਾਡਾ ਸਾਥ ਦਿਓ, ਕਿਉਂਕਿ ਇਹਨਾਂ ਦੇ ਜਿੰਨੇ ਮਰਜ਼ੀ ਚੇਲੇ ਨੇ, ਚਾਟੜੇ ਨੇ, ਉਹ ਕੁਛ ਨਹੀਂ ਕਰ ਸਕਦੇ। ਰਾਮ ਰਹੀਮ ਦੇ ਕਿੰਨੇ ਹੀ, ਆਸਾ ਰਾਮ ਦੇ ਕਿੰਨੇ ਹੀ, ਬਲਜਿੰਦਰ ਪਾਦਰੀ ਦੇ ਕਿੰਨੇ ਹੀ, ਕਿੰਨਾ ਉਹਦੇ ਕੋਲ ਪੈਸਾ ਸੀ। ਜਦੋਂ ਜਾਗਦੀ ਜ਼ਮੀਰ ਵਾਲੇ ਇੱਕ ਪਾਸੇ ਖੜੇ ਹੋ ਜਾਣ ਤੇ ਇਹਨਾਂ ਪਾਪੀਆਂ ਨੂੰ ਫਿਰ ਕੋਈ ਬਚਾ ਨਹੀਂ ਸਕਦਾ। ਸੋ ਇਸ ਕਰਕੇ ਜਿਹੜਾ ਇਹੋ ਜਿਹੇ ਪਰਦੇ ਪਿੱਛੇ ਤੇ ਪਤਾ ਨਹੀਂ ਕਿ ਕੋਈ ਅੰਤ ਹੀ ਨਹੀਂ ਵੀ ਕਿੰਨੇ ਇਹਨਾਂ ਨੇ ਪਾਪ ਤੇ ਕੁਕਰਮ ਕੀਤੇ ਨੇ ਤੇ ਕਿਵੇਂ ਇਹ ਅਰਬਾਂ ਖਰਬਾਂ ਸੈਂਕੜੇ ਕਰੋੜ ਰੁਪਈਆ ਨੇ ਜਿਹੜਾ ਧਰਮ ਦੇ ਨਾਂ ਤੇ ਇਕੱਠਾ ਕਰ ਰਹੇ ਨੇ ਲੋਕਾਂ ਨੂੰ ਬਲੈਕਮੇਲ ਕਰਕੇ। ਇੱਕ ਵੱਡਾ ਬਿਜ਼ਨਸ, ਇੱਕ ਵੱਡਾ ਇਹਨਾਂ ਦਾ ਕਾਲਾ ਇਹ ਵਪਾਰ ਮੰਨ ਲਓ ਕਿ ਜਿਵੇਂ ਤੁਸੀਂ ਕਹਿ ਸਕਦੇ ਹੋ। ਹੋਰ।
ਪਾਠਾਂ ਦੇ ਨਾਂ ਤੇ ਪਤਾ ਨਹੀਂ ਕਿੰਨਾ ਕਰਦੇ ਨੇ ਤੇ ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਤੇ ਕੋਈ ਅੰਤ ਹੀ ਨਹੀਂ ਨਾ ਹੈਗਾ। ਸੋ ਇਸ ਤਰ੍ਹਾਂ ਦੀਆਂ ਇਹ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ। ਤੇ ਮੈਂ ਖੁਦ ਉੱਥੇ 20 ਸਾਲ ਰਿਹਾ ਵਾਂ ਤੇ 20 ਸਾਲ ਰਹਿ ਕੇ ਹੌਲੀ ਹੌਲੀ ਜਦੋਂ ਮੈਂ ਆਪੇ ਕਿਤਾਬਾਂ ਪੜ੍ਹ ਕੇ ਜਾਂ ਕੁਝ ਗੁਰਬਾਣੀ ਦੀਆਂ ਕਿਤਾਬਾਂ ਅਰਥ ਪੜ੍ਹ ਕੇ, ਗੁਰ ਇਤਿਹਾਸ ਦੀਆਂ ਕਿਤਾਬਾਂ ਪੜ੍ਹ ਕੇ, ਹੌਲੀ ਹੌਲੀ ਜਦੋਂ ਮੈਂ ਕਥਾ ਕਰਨੀ ਸ਼ੁਰੂ ਕੀਤੀ, ਸਿੱਖਿਆ ਪੜ੍ਹਿਆ, ਸਾਰਾ ਕੁਝ ਗੁਰਮਤਿ ਨੂੰ ਸਮਝਿਆ, ਤੇ ਫੇਰ ਮੈਂ ਇਹਨਾਂ ਦੇ ਵਿਰੁੱਧ ਆਵਾਜ਼ ਉਠਾਉਣੀ ਸ਼ੁਰੂ ਕੀਤੀ। ਆਵਾਜ਼ ਉਠਾਉਣੀ ਕੀ, ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਵੀ ਮੈਂ ਇਹਨਾਂ ਨੂੰ ਕਹਿੰਦਾ ਪਿਆ ਏ, ਜਿਹੜਾ ਮਹੰਤ ਕੁਲਵੰਤ ਆ, ਸਰਜੀਤ ਵਰਗੇ ਨੇ, ਵੀ ਇੱਥੇ ਨਸ਼ੇ ਨਹੀਂ ਹੋਣੇ ਚਾਹੀਦੇ, ਇਹ ਸਮਲਿੰਗੀ ਵਰਗੇ ਅਪਰਾਧ ਤਾਂ ਘਟਣਗੇ ਵੀ ਇਹ ਸਾਰੇ ਵਿਆਹ ਕਰਾ ਕੇ ਰਹਿਣ, ਇਹਨਾਂ ਨੂੰ ਤਨਖਾਹਾਂ ਦਓ ਬਣਦੀਆਂ। ਵੀ ਫਿਰ ਇਹ ਤੇ ਤੁਸੀਂ ਇੱਕ ਚੇਲਾਵਾਦ ਜਾਂ ਡੇਰਾਵਾਦ ਜਾਂ ਇਸ ਤਰ੍ਹਾਂ ਇਹ ਬਹੁਤ ਵੱਡੇ ਪੱਧਰ ਤੇ ਪਾਪ ਹੋਏ ਰਹੇ ਨੇ। ਸਾਕਾ ਨਨਕਾਣਾ ਸਾਹਿਬ ਤੇ ਇਹਨਾਂ ਸਾਹਮਣੇ ਕੁਛ ਵੀ ਨਹੀਂ। ਇਹ ਉਹ ਤੇ ਮੈਂ ਕਹਿੰਦਾ ਵੀ ਰਾਮ ਰਹੀਮ, ਆਸਾ ਰਾਮ, ਬਲਜਿੰਦਰ ਪਾਦਰੀ, ਨਰਾਇਣੂ ਮਹੰਤ ਇਹਨਾਂ ਦੀ ਪੈਰਾਂ ਦੀ ਧੂੜ ਵਰਗੇ ਨੇ ਵੀ ਜਿੰਨੇ ਪਾਪ ਤੇ ਕੁਕਰਮ ਇਹ ਲੋਕ ਕਰਦੇ ਨੇ। ਸੋ ਇਸ ਕਰਕੇ ਮੈਂ ਸਾਰੀਆਂ ਸਮੂਹ ਨਾਨਕ ਨਾਮ ਲੇਵਾ ਜਥੇਬੰਦੀਆਂ, ਜਿਤਨੀ ਸਿੱਖ ਸੰਗਤ ਆ, ਜਿਤਨੇ ਬੇਨਤੀ ਕਰਦਾ ਵੀ ਮੈਂ ਆਪਣਾ ਤੁਸੀਂ ਸਾਥ ਦਿਓ ਵੀ ਇਹਨਾਂ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਣੀ ਚਾਹੀਦੀ ਨੇ, ਵੀ ਜਿਹੜੇ ਕਹਿੰਦੇ ਲਓ ਜੀ ਅਸੀਂ ਤੇ ਬਿਹੰਗਮ ਆ ਜੀ, ਗ੍ਰਸਤੀਆਂ ਤੋਂ ਆਪਣੇ ਆਪ ਨੂੰ ਉੱਚਾ ਸਮਝਦੇ ਨੇ, ਗੁਰੂ ਨਾਨਕ ਤੋਂ ਵੀ ਆਪਣੇ ਆਪ ਨੂੰ ਉੱਚਾ ਸਮਝਦੇ ਨੇ ਵੀ ਅਸੀਂ ਬ੍ਰਹਮਚਾਰੀ ਬੜੇ ਪਵਿੱਤਰ ਆ। ਤੇ ਦੂਜੇ ਪਾਸੇ ਜਿਹੜੇ ਕਿਰਦਾਰ ਨੇ ਉਹ ਵੇਖ ਲਓ, ਉਹ ਦੇਖ ਲਓ ਵੀ ਕਿਤਨੇ ਮੰਨ ਲਓ ਵੀ ਕਿਤਨਾ ਡਿੱਗੇ ਹੋਏ ਕਿਰਦਾਰ ਨੇ। ਤਜੈ ਗ੍ਰਸਤ ਭਇਆ ਬਨਵਾਸੀ, ਇੱਕ ਖਿਨ ਮਨੁਆ ਟਿਕੇ ਨਾ ਟਕਈਆ। ਇਹਨਾਂ ਦਾ ਇੱਕ ਖਿਨ ਮਾਤਰ ਵੀ ਇਹਨਾਂ ਦਾ ਜਿਹੜਾ ਮਨ ਆ ਉਹ ਨਹੀਂ ਟਿਕਦਾ। ਜੋ ਅਨਿੰਦ ਨਿੰਦ ਕਰ ਛੋਡਿਓ, ਸੋਈ ਫਿਰ ਫਿਰ ਖਾਤ। ਇਹ ਤੇ ਗੁਰਬਾਣੀ ਦੇ ਪਵਿੱਤਰ ਵਾਕ ਆ ਨਾ, ਪਾਤਸ਼ਾਹ ਜੀ ਕਹਿੰਦੇ ਨੇ ਕਿ ਗ੍ਰਸਤ ਧਰਮ ਨਿੰਦਣ ਯੋਗ ਨਹੀਂ। ਖੁਦ ਗੁਰੂ ਨਾਨਕ ਸਾਹਿਬ ਜੀ ਨੇ ਗ੍ਰਸਤ ਧਰਮ ਚਲਾਇਆ ਏ, ਪਰ ਇਹਨਾਂ ਨੇ ਨਿੰਦਣ ਯੋਗ ਸਮਝ ਕੇ ਉਹਨੂੰ ਤਿਆਗ ਦਿੱਤਾ ਏ। ਤੇ ਫਿਰ ਜਦੋਂ ਇਹ ਆਪਣਾ ਰੋਟੀ ਪਾਣੀ, ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਫਿਰ ਗ੍ਰਸਤੀਆਂ ਦੇ ਦਰਵਾਜ਼ਿਆਂ ਤੇ ਜਾਂਦੇ ਨੇ ਤੇ ਉੱਤੋਂ ਗ੍ਰਸਤੀਆਂ ਨੂੰ ਮਾੜਾ ਵੀ ਕਹਿੰਦੇ ਨੇ ਵੀ ਅਸੀਂ ਇਹਨਾਂ ਤੋਂ ਪਵਿੱਤਰ ਆ ਤੇ ਇਹ ਸਾਡੇ ਤੋਂ ਥੱਲੇ ਨੇ। ਸੋ ਇਹ ਜਿੰਨੇ ਵੀ ਇਹਨਾਂ ਨੇ ਅਨੇਕਾਂ ਬੱਚੇ ਬੱਚੀਆਂ ਦੇ ਜੋ ਵੀ ਬਲਾਤਕਾਰ, ਸ਼ੋਸ਼ਣ ਇਹ ਕਰ ਕਰ ਕੀਤੇ ਨੇ ਤੇ ਕਰ ਰਹੇ ਨੇ, ਠੀਕ ਹੈ ਜੀ। ਆਪੇ ਪਰਮਾਤਮਾ ਕੋਈ ਨਾ ਕੋਈ ਇਹੋ ਜਿਹੀ ਬਿੱਧ ਕੱਢ ਦਿੰਦਾ, ਕਿਸੇ ਨਾ ਕਿਸੇ ਨੂੰ ਉਠਾ ਹੀ ਦਿੰਦਾ ਏ। ਸੋ ਇਸ ਕਰਕੇ ਜਿਹੜਾ ਹੈਗਾ ਨਾ ਵੀ ਇਹ ਮੈਨੂੰ ਵੀ ਸੱਚ ਬੋਲਣ ਦੀ ਜੁਰਤ ਰੱਬ ਨੇ ਬਖਸ਼ੀ ਆ ਤੇ ਮੈਂ ਇਹ ਸੱਚ ਬੁਲਾ ਰਿਹਾ, ਪਰਮਾਤਮਾ ਵੀ ਬੁਲਾ ਰਿਹਾ ਵਾ ਵੀ ਸੰਗਤਾਂ ਵੀ ਵੱਧ ਤੋਂ ਵੱਧ ਸਾਥ ਦੇਣ ਵੀ ਇਹ ਜਿਹੜੇ ਕੰਮ ਨੇ, ਇਹ ਜਿਹੜੇ ਮੁੱਖ ਮੁੱਖ ਮੈਂ ਗਿਣਾਏ ਨੇ, ਹੋਰ ਇਹਨਾਂ ਦੇ ਅਨੇਕਾਂ ਹੀ ਪਤਾ ਨਹੀਂ ਇਹਨਾਂ ਨੇ ਕਿਤਨੇ ਕੁ ਜਿਹੜੇ ਇਹਨਾਂ ਨੇ ਮੰਨ ਲਓ ਵੀ ਅਪਰਾਧ ਕੀਤੇ ਹੋਏ ਨੇ ਤੇ ਇਹਨਾਂ ਦੀਆਂ ਕਿੰਨੀਆਂ ਨਾਜਾਇਜ਼ ਔਲਾਦਾਂ ਨੇ। ਠੀਕ ਹੈ ਜੀ, ਮੈਂ ਤੇ ਇਹ ਮੰਗ ਕਰਦਾ ਵੀ ਜਿਹੜੇ ਲੜਕੇ ਲੜਕੀਆਂ ਦੇ ਮੈਂ ਨਾਂ ਲਿਖ ਕੇ ਦਊਂਗਾ ਉਹਨਾਂ ਦੇ DNA ਕਰਾ ਲਓ, ਵੀ ਜਿਹੜੇ ਮਹੰਤ ਦਾ ਮੈਂ ਕਹੂੰਗਾ ਉਸੇ ਮਹੰਤ ਦਾ ਹੀ ਬੱਚਾ ਨਿਕਲੂਗਾ, ਉਸੇ ਦਾ ਹੀ, ਜਿਹੜੇ ਰਾਗੀ ਦਾ ਮੈਂ ਕਹੂੰਗਾ ਉਸੇ ਰਾਗੀ ਦਾ ਬੱਚਾ ਨਿਕਲੂਗਾ।
ਤੇ ਦੂਜਾ ਇਹ ਵੀ ਇਹਨਾਂ ਦੇ ਵੀ DNA ਕਰਾ ਲਓ, ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜਿਹੜੇ ਨੌਜਵਾਨ ਇਹਨਾਂ ਨੇ ਨਸ਼ਿਆਂ ਤੇ ਲਾ ਕੇ ਗਾਲ ਕੇ ਮਾਰੇ ਨੇ, ਉਹਨਾਂ ਦੀਆਂ ਹੀ ਮੇਰੇ ਕੋਲ ਸਾਰਾ ਰਿਕਾਰਡ ਪਿਆ ਏ। ਬਾਕੀ ਇਹਨਾਂ ਦਾ ਰਿਕਾਰਡ ਤੇ ਮੇਰੇ ਕੋਲ ਪਤਾ ਹੀ ਨਹੀਂ ਕਿੰਨਾ ਕੁ ਪਿਆ ਵਾ, ਲਿਖਤੀ ਰੂਪ ਦੇ ਵਿੱਚ ਆ, ਆਡੀਓ ਰੂਪ ਦੇ ਵਿੱਚ ਆ, ਵੀਡੀਓ ਰੂਪ ਦੇ ਵਿੱਚ ਕਿਤਨਾ ਮੇਰੇ ਕੋਲ ਸਾਰਾ ਕੁਝ ਇਹਨਾਂ ਦਾ ਪਿਆ ਵਾ। ਸੋ ਇਸ ਕਰਕੇ ਮੇਰਾ ਸਾਥ ਦਿਓ ਤੇ ਜਿਹੜਾ ਇਹਨਾਂ ਨੂੰ ਜਿਹੜੀ ਇਹਨਾਂ ਦੀ ਬਣਦੀ ਸਜ਼ਾ ਮਿਲ ਸਕੇ। ਮੈਂ ਤੇ ਇਹ ਕਹਿਣਾ ਵੀ ਜਿਹੜੇ ਸੱਚਮੁੱਚ ਹੀ ਗੁਰਮਤਿ ਦਾ ਪ੍ਰਚਾਰ ਜਿਹੜੇ ਸਾਡੇ ਸਿੱਖ ਜਿਹੜੇ ਚੜ੍ਹਦੀ ਕਲਾ ਵਾਲੇ ਜਿਹੜੇ ਕਰਦੇ ਨੇ, ਪ੍ਰਚਾਰਕ ਨੇ ਜਾਂ ਗੁਰਮੁਖ ਪਿਆਰੇ ਨੇ, ਉਹਨਾਂ ਦੇ ਚਰਨਾਂ ਵਿੱਚ ਤੇ ਸਾਡੀ ਨਮਸਕਾਰ ਆ। ਉਹਨਾਂ ਦੀ ਤੇ ਅਸੀਂ ਕਹਿੰਦੇ ਵੀ ਰੱਬ ਉਹਨਾਂ ਨੂੰ ਹੋਰ ਸੁਮੱਤ ਬਖਸ਼ੇ ਤੇ ਹੋਰ ਗੁਰਮਤਿ ਦਾ ਪ੍ਰਚਾਰ ਕਰਨ। ਅਸੀਂ ਕਈ ਗ੍ਰਸਤੀ ਇਹੋ ਜਿਹੇ ਨੌਜਵਾਨ ਨੇ ਤੇ ਜਿਹੜੇ ਗਰਾਊਂਡ ਲੈਵਲ ਤੇ ਘਰ ਘਰ ਜਾ ਕੇ ਗੁਰਮਤਿ ਦਾ ਜਿਹੜਾ ਪ੍ਰਚਾਰ ਕਰਦੇ ਨੇ, ਇਹੋ ਜਿਹੇ ਵੀ ਗੁਰਸਿੱਖ ਹੈਗੇ ਨੇ ਤੇ ਇਹੋ ਜਿਹੇ ਗੁਰਸਿੱਖਾਂ ਦੀ ਸਾਥ ਦੇਣ ਦੀ ਲੋੜ ਹੁੰਦੀ ਆ। ਤੇ ਇਹ ਜਿਹੜੇ ਵਿਹਲੇ ਬੈਠੇ ਨੇ, ਸਾਰਾ ਦਿਨ ਵਿਹਲੇ ਰਹਿਣਾ, ਬੈਠੇ ਬਿਠਾਏ ਨੂੰ ਕਰੋੜਾਂ ਅਰਬਾਂ ਰੁਪਈਏ, ਗੱਡੀਆਂ ਤੇ ਲੀਡਰਾਂ ਨੇ ਇਸ ਤਰ੍ਹਾਂ ਮੱਥੇ ਟੇਕਣੇ, ਤੇ ਇਹਨਾਂ ਦਾ ਤੇ ਮਨ ਤੇ ਬੁੱਧੀ ਭ੍ਰਸ਼ਟ ਹੀ ਹੋਣੀ ਆ। ਫਿਰ ਇਹ ਇੰਨੇ ਹੰਕਾਰ ਦੇ ਮਾਰੇ ਹੁੰਦੇ ਆ ਕਿ ਕੋਈ ਕਿਵੇਂ ਸਾਡੇ ਜਿਹੜਾ ਵਿਰੁੱਧ ਕੋਈ ਬੋਲ ਜਾਵੇ, ਹਨਾ ਜੀ। ਸੋ ਇਸ ਕਰਕੇ ਇਹਨਾਂ ਦਾ ਬਹੁਤ ਕੁਛ ਆ ਤੇ ਇਹ ਆਪ ਜੀ ਮੇਰਾ ਆਪਣਾ ਜਿਹੜੀ ਆਵਾਜ਼ ਨੂੰ ਹੋਰ ਅੱਗੇ ਤੱਕ ਪਹੁੰਚਾਓ ਤਾਂ ਕਿ ਇਹਨਾਂ ਨੂੰ ਬਣਦੀ ਸਜ਼ਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।